ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ, ਆ ਬੈਠਿਆ ਈ, ਆ ਤੈਨੂੰ ਦੱਸਤਾ, ਜਿੱਥੇ ਮਰਜ਼ੀ ਤੂੰ ਆ ਜੀਂ, ਤੈਨੂੰ ਸਿੱਧੇ ਹੋ ਕੇ ਟੱਕਰਾਂਗੇ। ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ। ਤੂੰ ਮੈਨੂੰ ਛੱਡ, ਮੇਰੇ ਨਿਆਣਿਆਂ ਤੇ ਪਰਚਾ ਦੇ ਦੀਂ, ਜਿੱਧਰ ਜੀ ਜਿਵੇਂ ਜ਼ੋਰ ਲੱਗਦਾ ਲਾ ਦੀਂ। ਗੱਲ ਯਾਦ ਰੱਖੀਂ ਮਿੱਤਰਾ, ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ ਕਢਾਊਂ, ਯਾਦ ਰੱਖ। ਇੱਕ ਵਿਜੀਲੈਂਸ ਦੇ ਚੀਫ ਸਨ, ਉਹਨਾਂ ਨੂੰ ਬਦਲਿਆ, ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ। ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਦੇ ਉਹ ਕਰੋ, ਕਹਿੰਦਾ ਨਾ, ਕੰਮ ਹੋਣਾ ਮੈਰਿਟ ਤੇ, ਉਹਨੂੰ ਵੀ ਬਦਲਤਾ। ਕਿਉਂਕਿ ਮੈਰਿਟ ਨਹੀਂ ਪਸੰਦ, ਸੱਚ ਨਹੀਂ ਪਸੰਦ, ਏਜੰਡਾ ਚਲਾਉਣਾ। ਇੱਕ ਪੋਲੀਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ, ਕਿ ਜਿਹਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ ਤੇ ਲੜਨ ਦੀ ਕੋਸ਼ਿਸ਼ ਕੀਤੀ, ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ, ਫਿਰ 22 ਦੀ ਆਈ, ਡਰਾਮਾ ਕੀਤਾ, ਹੁਣ ਇਹਨਾਂ ਨੂੰ ਹੈ ਕਿ 27 ਚ ਫੇਰ ਕਰੀਏ ਕੋਈ ਝੂਠਾ ਸੱਚਾ। ਇਸ ਲਈ ਮੇਰੇ ਵੀਰੋ, ਪਹਿਲੀ ਵਧਾਈ। ਡਰੱਗ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ, ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ, ਲੱਭਦਾ ਕੁਛ ਨਹੀਂ। ਹੁਣ ਹੋਰ ਸੱਜੇ ਖੱਬਿਓਂ ਅੱਜ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ। ਭਾਈ ਸਰਚ ਕਰੋਗੇ ਕਿ ਕੁਛ ਪਲਾਂਟ ਕਰੋਗੇ, ਕੁਛ ਰੱਖਣ ਆਓਗੇ ਮੇਰੇ ਕੋਲ ਤੇ ਫੇਰ ਮੈਨੂੰ ਕਹੋਗੇ ਜੀ ਆਹ ਉਹ ਬਰਾਮਦੀ ਹੋ ਗਈ, ਬਰਾਮਦੀ ਹੋ ਗਈ, ਤੁਹਾਡਾ ਪਤਾ ਕੁਛ ਨਹੀਂ, ਬੌਖਲਾਹਟ ਹੈ ਨਾ। ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ, ਆ ਬੈਠਿਆ ਈ, ਆ ਤੈਨੂੰ ਦੱਸਤਾ, ਜਿੱਥੇ ਮਰਜ਼ੀ ਤੂੰ ਆ ਜੀਂ, ਤੈਨੂੰ ਸਿੱਧੇ ਹੋ ਕੇ ਟੱਕਰਾਂਗੇ। ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ। ਤੂੰ ਮੈਨੂੰ ਛੱਡ, ਮੇਰੇ ਨਿਆਣਿਆਂ ਤੇ ਪਰਚਾ ਦੇ ਦੀਂ, ਜਿੱਧਰ ਜੀ ਜਿਵੇਂ ਜ਼ੋਰ ਲੱਗਦਾ ਲਾ ਦੀਂ। ਗੱਲ ਯਾਦ ਰੱਖੀਂ ਮਿੱਤਰਾ, ਜਿੱਦਣ ਇਹਦਾ ਹੱਥ ਪੈ ਗਿਆ ਨਾ ਤੈਨੂੰ, ਉਹ ਚੀਕਾਂ ਕਢਾਊਂ ਤੇਰੀਆਂ, ਉਹ ਚੀਕਾਂ ਕਢਾਊਂ, ਯਾਦ ਰੱਖਣਗੇ ਕਿ ਧੱਕੇਸ਼ਾਹੀ, ਧੋਖੇ ਦੀ ਸਿਆਸਤ ਤੇਰੀ, ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਹੋ ਕੇ ਟੱਕਰੇ ਸੀ। ਇਸ ਲਈ ਸਿਰਫ ਤੇ ਸਿਰਫ ਅੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ, ਇਹ ਮੇਰੇ ਤੇ ਵੀ ਆ ਔਰ ਕੁਝ ਹੋਰ ਆਪੋਜੀਸ਼ਨ ਲੀਡਰਾਂ ਤੇ ਵੀ ਆ। ਇੱਕ ਵਿਜੀਲੈਂਸ ਦੇ ਚੀਫ ਸਨ, ਉਹਨਾਂ ਨੂੰ ਬਦਲਿਆ, ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ। ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਦੇ ਉਹ ਕਰੋ, ਕਹਿੰਦਾ ਨਾ, ਕੰਮ ਹੋਣਾ ਮੈਰਿਟ ਤੇ, ਉਹਨੂੰ ਵੀ ਬਦਲਤਾ। ਕਿਉਂਕਿ ਮੈਰਿਟ ਨਹੀਂ ਪਸੰਦ, ਸੱਚ ਨਹੀਂ ਪਸੰਦ, ਏਜੰਡਾ ਚਲਾਉਣਾ। ਔਰ ਏਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਏਜੰਡਾ ਚਲਾਉਣਗੇ, ਫਿਰ ਅਗਲੀ ਇਲੈਕਸ਼ਨ ਲੜਨਗੇ ਨਾ। ਇਹ ਲੜਾਈ ਲੜ ਲੈਣ, ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ। ਹਰ ਗੱਲ ਦਾ ਪਰਦਾ ਫਾਸ਼ ਕਰਾਂਗੇ।
ਹਿੱਕ ਦੇ ਜ਼ੋਰ ਤੇ, ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਵਜਾ ਕੇ ਲੜਾਈ ਲੜਾਂਗੇ। ਰੱਬ 'ਚ ਅਟੁੱਟ ਵਿਸ਼ਵਾਸ ਹੈ ਕਿ ਜਿੱਤ ਸੱਚਾਈ ਦੀ ਹੋਊਗੀ। ਔਰ ਠੀਕ ਹੈ, ਸਮਾਂ ਲੱਗ ਜੂ, ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ, ਔਰ ਬੰਦਾ ਹੋਵੇ ਇਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਣ, ਤੇ ਲੜਾਈ ਮਜ਼ਬੂਤੀ ਨਾਲ ਤਗੜੇ ਹੋ ਕੇ ਲੜਾਂਗੇ, ਮਗਰ ਜਿੱਤ ਸੱਚਾਈ ਦੀ ਹੋਊਗੀ। ਇਸ ਲਈ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ, ਕਿਉਂਕਿ ਕੱਲ੍ਹ ਇਹ ਮੀਡੀਆ ਡਰਾਮਾ ਰਚਿਆ ਜਾਊਗਾ, ਪਰਸੋਂ ਰਚਿਆ ਜਾਊਗਾ। ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜ਼ਿਸ਼ਾਂ ਨਵੇਂ, ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ, ਹੁਣ ਨਵੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਝੂਠੇ ਕੇਸਾਂ ਦੀਆਂ। ਸੋ ਤੁਹਾਡੇ ਪਹਿਲਾਂ ਹੀ ਦੱਸ ਦਿਆਂ, ਇਹਨਾਂ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।